ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੁਝ ਵੋਕੈਬਲਰੀ ਦੇ ਸ਼ਬਦਾਂ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਇਸ ਲਈ ਤਾਂ, that's why. ਮਾਰਨਾ, ਬੀਟ। ਬੋਲਣਾ, ਸਪੀਕ। ਸਿੱਖਣਾ, ਲਰਨ। ਹੁਣ ਤੱਕ, ਐਜ ਆਫ ਨਾਓ। ਘੱਟ ਤੋਂ ਘੱਟ, ਐਟ ਲੀਸਟ। ਜ਼ਿਆਦਾ ਤੋਂ ਜ਼ਿਆਦਾ, ਐਟ the most. ਖਾਸ, ਸਪੈਸ਼ਲ। ਵਿਚਕਾਰ ਫਸ ਜਾਣਾ, ਸਟਕ ਇਨ ਦਾ ਮਿਡਲ। ਬਕਵਾਸ, ਨੌਨਸੈਂਸ। ਚਿੰਤਾ, ਵਰੀ। ਕੋਈ ਵੱਡੀ ਗੱਲ ਨਹੀਂ, ਨਾਟ ਅ ਬਿਗ ਡੀਲ। ਬਹੁਤ ਜ਼ਿਆਦਾ, ਹਾਈਲੀ। ਹੌਲੀ ਹੌਲੀ, ਸਲੋਲੀ। ਸਹਿਯੋਗ, ਕੋਲੈਬੋਰੇਸ਼ਨ। ਲਾਭਦਾਇਕ, ਬੈਨੀਫਿਟਸ। ਭਰਪੂਰ, ਫਰਾਟ। ਸਮਝਦਾਰੀ ਨਾਲ, ਵਾਈਜ਼ਲੀ। ਜ਼ਰੂਰੀ, ਇੰਪੈਰੇਟਿਵ। ਰਾਹਤ, ਰਿਲੀਫ। ਅਕਸਰ, ਫ੍ਰੀਕੁਐਂਟਲੀ। ਚੁਭਣਾ, ਪ੍ਰਿਕ। ਨਤੀਜੇ, ਕਨਸੀਕੁਐਂਸ।